ਝੋਨੇ ਦੀ ਪਰਾਲੀ ਤੋਂ ਗੈਸ ਤਿਆਰ ਕਰ ਸਕਦੇ ਹੋ ਤੁਸੀਂ, LPG cylinder ਵਰਤਣ ਦੀ ਲੋੜ ਨਹੀਂ। ਬਹੁਤ ਜ਼ਿਆਦਾ ਸਸਤੀ ਗੈਸ ਤਿਆਰ ਹੋਊਗੀ ਝੋਨੇ ਦੀ ਪਰਾਲੀ ਤੋਂ। ਕਿਵੇਂ ਤਿਆਰ ਕਰ ਸਕਦੇ ਹੋ, ਆਜੋ ਬਾਈਆਂ ਤੋਂ ਆਪਾਂ ਜਾਣਕਾਰੀ ਲਵਾਂਗੇ, ਕਰਾਂਗੇ ਤੁਹਾਡੇ ਨਾਲ ਸਾਂਝੀ। ਦੋਸਤੋ, ਵੀਡੀਓ 'ਚ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ। ਤੁਹਾਨੂੰ ਆਪਾਂ ਚਾਹ ਗਰਮ ਕਰਕੇ ਵੀ ਦਿਖਾਵਾਂਗੇ ਝੋਨੇ ਦੀ ਪਰਾਲੀ ਤੋਂ ਬਣੀ ਗੈਸ ਤੇ।
6 ਫੁੱਟ ਡਾਇਮੀਟਰ, 5 ਫੁੱਟ ਹਾਈਟ ਆ।
5 ਫੁੱਟ ਹਾਈਟ ਆ ਖੂਹੀ ਦੀ ਹਾਈਟ।
ਮਤਲਬ ਨਹੀਂ, ਇਹ ਥੱਲੇ ਡੂੰਘਾ ਕਿੰਨਾ ਕੁ ਹੁੰਦਾ
ਜਿਹੜਾ ਸਾਡਾ ਗੈਸ ਹੋਲਡਰ ਆ, ਮੈਂ ਉਹੀ ਕਹਿ ਰਿਹਾ, ਇਹਦਾ ਸਾਡਾ ਗੈਸ ਹੋਲਡਰ ਆ, ਇਹ ਹੈਗਾ 5 ਫੁੱਟ ਬਾਏ 4, 5 ਡਾਇਆ, 4 ਫੁੱਟ ਹਾਈਟ।
ਹਾਂ ਹਾਂ, ਹਾਈਟ।
ਉਹਦੇ ਵਾਸਤੇ 6 ਫੁੱਟ ਡਾਏ ਦੀ ਖੂਹੀ ਤੇ 5 ਫੁੱਟ ਡੂੰਘੀ ਖੂਹੀ।
ਹੂੰ ਹੂੰ ਠੀਕ।
ਜਿਹੜਾ ਤੁਸੀਂ ਉਹ ਕਹਿ ਰਹੇ ਸੀ ਨਾ ਕਿ ਐਕਸਟਰਾ ਆਹ ਚੀਜ਼ ਆ, ਫਿਰ ਹੁਣ ਜਿਹਦਾ ਅਸੀਂ ਵਰਤ ਨਹੀਂ ਰਹੇ ਇਸ ਟਾਈਮ, ਸਾਡਾ ਬੰਦ ਪਿਆ, ਇਹ ਰਿਲੀਜ਼ ਕਰੀ ਜਾ ਰਿਹਾ।
ਪਾਣੀ ਕਿਉਂ ਥੱਲੇ ਪਾਇਆ?
ਇਹ ਮਤਲਬ ਜਿੱਦਾਂ ਥੱਲਿਓਂ ਹੋਲੋ ਆ, ਗਲਾਸ ਟਾਈਪ ਆ,
ਅੱਛਾ, ਗਲਾਸ ਮੁੱਦਾ ਹੀ ਮਾਰਿਆ ਪਾਣੀ ਦੇ ਵਿੱਚ ਮੁੱਦਾ।
ਬਸ ਗਲਾਸ ਮੁੱਦਾ ਮਾਰਿਆ ਇਹਨੇ ਹੀ ਕਰਨਾ। ਆਹ ਸਾਡਾ ਡਾਈਜੈਸਟਰ ਦਾ ਮੇਨ ਪਲਾਂਟ ਇਹ ਆ।
ਹੂੰ ਹੂੰ ਹੂੰ
ਇਹਦਾ ਮਤਲਬ ਹਾਈਟ ਹੈ ਜੀ 10 ਫੁੱਟ, 10 ਫੁੱਟ ਡਾਇਆਮੀਟਰ, ਤੇ ਇਹਦੇ 'ਚ ਆਪਾਂ 16 ਕੁਇੰਟਲ ਪਰਾਲੀ, 4 ਕੁਇੰਟਲ ਗੋਹਾ ਪਾ ਦਾਂਗੇ ਇਹਦੇ 'ਚ।
ਇਹ 'ਚ ਪਾ ਦਾਂਗੇ, ਉੱਤੋਂ ਦੀ ਸਿੱਟ ਦਾਂਗੇ।
ਹਾਂਜੀ, ਉੱਪਰੋਂ ਸੁੱਟ ਕੇ ਉੱਪਰ ਢੱਕਣ ਲੱਗਿਆ ਜਾਂ ਥੱਲੇ ਲੱਗਿਆ ਹੈ ਨਾ, ਇੱਦਾਂ ਫਿਰ ਇਹਨੂੰ ਕਰਕੇ ਬੰਦ ਕਰ ਦੇਣਾ ਤੇ ਇੱਕ ਵਾਰ ਇਹਨੂੰ ਪਾਣੀ ਨਾਲ ਭਰ ਦੇਣਾ।
ਹਾਂ ਹਾਂ, ਪਰਾਲੀ ਦੇ ਗੋਹਾ ਸਿੱਟ ਕੇ
ਪਾਣੀ ਨਾਲ ਭਰਤਾ ਇੱਕ ਵਾਰੀ ਵਿਦਨ, ਨਹੀਂ, ਉੱਪਰੋਂ ਬੰਦ ਕਰ ਦੇਣਾ ਆਪਾਂ ਢੱਕਣ।
ਉੱਤੋਂ ਖੁੱਲ੍ਹੀ ਰਹੂ। ਅੱਛਾ, ਢੱਕਣ ਬੰਦ ਕਰ।
ਏਅਰ ਟਾਈਟ ਕੰਟੇਨਰ ਹੋਊਗਾ ਇਹ, in the absence of oxygen dry fermentation start ਹੋ ਜਾਣੀ, ਜਿੱਦਾਂ ਕਹਿ ਲਓ ਜਾਗ ਜਾਗ ਸਟਾਰਟ ਹੋ ਗਿਆ, ਤੇ ਚੌਥੇ ਪੰਜਵੇਂ ਦਿਨ ਗੈਸ ਤੁਹਾਨੂੰ ਤਿਆਰ ਮਿਲੂਗੀ।
ਹੂੰ ਹੂੰ ਹੂੰ
ਇਹ ਸਾਡਾ ਮਤਲਬ ਅੱਜ ਪੰਜਵਾਂ ਛੇਵਾਂ ਦਿਨ ਆ ਭਰਨ ਤੋਂ ਬਾਅਦ ਗੈਸ ਇੱਦਾਂ।
ਅੱਛਾ, ਨਹੀਂ ਇਹ ਗੈਸ ਇਹਦੇ ਵਿੱਚ ਆਊ, ਇਹ ਚੋਂ ਬਾਹਰ ਕੱਢਾਂਗੇ।
ਹਾਂਜੀ, ਇਹਦੇ ਤੋਂ ਗੈਸ ਆਊਗੀ। ਆਹ ਗੈਸ ਹੋਲਡਰ ਆ, ਗੈਸ ਆ ਰਹੀ ਆ, ਤੁਹਾਨੂੰ ਅੱਗੇ ਉਹ ਚੈੱਕ ਕਰਾ ਦਿੰਦੇ ਚੁੱਲ੍ਹਾ
ਹੂੰ ਹੂੰ ਉਹ ਗਾਹਾਂ ਚੁੱਲ੍ਹਾ ਬਣ ਰਿਹਾ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਸਾਹਮਣੇ ਬਾਈ ਚੁੱਲ੍ਹਾ ਚਲਾਊਗਾ। ਉਦੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਸਪਲਾਈ ਆਉਂਦੀ ਹੁੰਦੀ ਕਿੱਥੋਂ ਕਿੱਥੋਂ ਆ। ਜਿਵੇਂ ਬਾਈ ਨੇ ਮੋਟੀ ਮੋਟੀ ਦੱਸ ਹੀ ਦਿੱਤੀ ਹੈ ਸਾਨੂੰ। ਸਭ ਤੋਂ ਪਹਿਲਾਂ ਦੋਸਤੋ, ਉਹ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਗੋਹਾ ਤੇ ਪਰਾਲੀ ਪੈਂਦੀ ਹੈ ਸਾਹਮਣੇ। ਉੱਥੋਂ ਉਹ ਦੇਖੋ ਪੈਪ ਆ ਰਹੀ ਹੈਗੀ, ਉਹਦੇ ਵਿੱਚ ਪਰਾਲੀ ਪੈ ਕੇ ਇਹਦੇ ਵਿੱਚ ਆਉਂਦਾ ਗਾ, ਇੱਥੇ ਗੈਸ ਬਣ ਕੇ ਇਦੋਂ ਬਾਅਦ ਚੱਲਦਾ ਗਾ ਚੁੱਲ੍ਹਾ। ਆਜੋ ਤੁਹਾਨੂੰ ਚੁੱਲ੍ਹਾ ਚੈੱਕ ਕਰਾਉਣੇ ਆਗੇ ਵੀ ਅੱਗ ਕਿੰਨੀ ਕੁ ਲੱਗਦੀ ਹੈਗੀ। ਮਿੰਟਾਂ ਸਕਿੰਟਾਂ ਦੇ ਵਿੱਚ ਚਾਹ ਗਰਮ ਕਰਦਾ। ਇਹ 5 ਫੁੱਟ ਆ ਥੱਲੇ ਡੂੰਘਾ 5 ਫੁੱਟ ਹੀ ਆ।
ਤੋਂ ਗੈਸ ਹੋਲਡਰ। ਇਹ ਜਿਹੜਾ ਗੈਸ ਹੋਲਡਰ ਦਾ ਸਾਈਜ਼ ਆ 5 ਫੁੱਟ ਬਾਏ 4 ਫੁੱਟ, 5 ਫੁੱਟ ਡਾਇਆਮੀਟਰ, 4 ਫੁੱਟ ਹਾਈਟ।
ਇਹ ਕੋਈ।
ਉਹਦੇ ਵਾਸਤੇ ਖੂਹੀ ਜਿਹੜੀ ਹੈਗੀ ਆ 6 ਫੁੱਟ ਡਾਇਆਮੀਟਰ, 6 ਫੁੱਟ ਚੌੜੀ, 5 ਫੁੱਟ ਡੂੰਘੀ।
ਅੱਛਾ, ਠੀਕ ਆ, ਸਮਝ ਗਿਆ। ਹਾਂ, ਡੂੰਘੀ। ਅੱਛਾ, ਪੰਜ ਉਹਨੂੰ ਪਾਣੀ ਦੇ ਭਰ ਕੇ ਵਿੱਚ।
ਹਾਂ, ਇਹ ਪ੍ਰੈਸ਼ਰ ਦੇ ਨਾਲ ਨਾ ਇੱਕ ਵਾਟਰ ਡਿਸਪਲੇਸਮੈਂਟ ਟੈਕਨੀਕ ਹੁੰਦੀ ਆ, ਫਿਜ਼ਿਕਸ ਦੇ ਵਿੱਚ ਹੀ ਹੁੰਦੀ ਆ।
ਹਾਂ,
ਪ੍ਰੈਸ਼ਰ ਭਰਿਆ ਉਹਨੇ ਆਪਣੇ, ਜਦੋਂ ਪ੍ਰੈਸ਼ਰ ਨੇ ਡਰਮ ਨੇ ਥੱਲੇ ਨੇ ਜਾਣਾ, ਗੈਸ ਨੇ ਬਾਹਰ ਨੂੰ ਆਉਣਾ।
ਅੱਛਾ ਅੱਛਾ ਅੱਛਾ,
ਜਿੰਨੀ ਗੈਸ ਘਟੀ ਜਾਊਗੀ ਓਨਾ ਹੇਠਾਂ ਜਾਈ ਜਾਊਗਾ।
ਡਰਮ ਇੱਥੋਂ। ਅੱਛਾ, ਉਹ ਆ ਇੱਥੇ ਉਹ ਹੈ
ਚਲੋ ਧਿਆਨ ਨਾਲ ਲਾਓ, ਧਿਆਨ ਨਾਲ।
ਜਿੰਨਾ ਘਟੀ ਜਾਣਾ ਓਨਾ ਹੇਠ ਜਾਈ ਜਾਣਾ।
ਆਹ ਫਲੇਮਸ ਆ ਸ਼ਾਇਦ ਆ ਜਾ,
ਜਿਵੇਂ ਉਹ ਗੋਬਰ ਆ, ਉਹ ਚੋਂ ਇਦਾਂ ਦੀ ਸਮੈਲ ਉਦਾਂ ਦੀ ਆਉਣੀ ਆ ਸਾਰੀ ਜਿੱਦਾਂ ਦੀ।
ਜਿੱਦਾਂ ਮੈਂ ਤੁਹਾਨੂੰ ਚੈੱਕ ਕਰਾਉਣਾ ਇੱਕ ਵਾਰੀ। ਹੁਣ ਸ਼ਾਇਦ ਫਲੇਮ ਆ ਜਾਣ, ਦਿਖਿਆ।
ਨਹੀਂ, ਬਹੁਤ ਆ ਰਿਹਾ, ਬਹੁਤ ਆ ਰਿਹਾ, ਤਾਹਾਂ ਤੱਕ ਹੱਥ ਮਾਰ ਰਿਹਾ।
ਜਿਹੜਾ ਤੁਹਾਨੂੰ ਮੈਂ ਡਾਟਾ ਦਿੱਤਾ ਵਾ, ਉਹ ਇਦਾਂ ਵਾ, ਮਤਲਬ ਮੈਂ ਲਗਾਤਾਰ ਚਲਾ ਰਿਹਾ, ਲਗਾਤਾਰ ਚਲਾਉਣ ਦਾ ਤੁਹਾਨੂੰ ਡਾਟਾ ਦਿੱਤਾ।
ਹੂੰ ਹੂੰ
ਆਪਾਂ ਜਦੋਂ ਬੰਦ ਕਰਤਾ ਉਦੋਂ ਗੈਸ ਨਿਕਲ ਰਹੀ ਸੀ।
ਅੱਛਾ, ਲਗਾਤਾਰ।
ਕਿਆ ਤੁਸੀਂ ਨੇ ਕਿੰਨੇ?
ਤੁਸੀਂ ਲਾ ਲਓ 3 ਸਿਲੰਡਰ ਪਰ ਮਹੀਨੇ ਦੇ ਹਿਸਾਬ ਨਾਲ ਗੈਸ ਬਣਾ ਦਿੰਦਾ ਇਹ,
ਤਿੰਨ ਸਿਲੰਡਰ।
ਅੱਛਾ, ਤਿੰਨ ਸਿਲੰਡਰ ਪਰ ਮਹੀਨਾ?
ਪਰ ਮਹੀਨੇ ਦੇ ਹਿਸਾਬ ਨਾਲ, ਪਰ ਮੰਥ।
ਪਰ ਮੰਥ। ਬਹੁਤ ਪਰ ਮੰਥ ਬਹੁਤ ਜ਼ਿਆਦਾ ਆ, ਉਹ ਤਾਂ ਬਹੁਤ ਆ ਮਿਲ।
ਹਾਂ,
ਅੱਛਾ, ਉਦੋਂ ਬਾਅਦ ਅਗਲਾ ਪ੍ਰੋਸੈਸ ਕੀ ਹੈ ਮਤਲਬ?
ਬਸ ਤੁਸੀਂ ਇਹਨੇ 6 ਮਹੀਨੇ ਤੱਕ ਗੈਸ ਦੇਣੀ ਤੁਹਾਨੂੰ ਵਧੀਆ, 4, 5, 6, 7, 8 ਵੀ ਜ਼ਿਆਦਾ।
ਨਹੀਂ ਨਹੀਂ, ਹਾਂ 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 ਜਦੋਂ ਬੰਦ ਹੋ ਗਿਆ,
ਜਦੋਂ ਤੁਹਾਨੂੰ ਲੱਗ ਗਿਆ ਕਿ ਇਹ ਨਹੀਂ ਹੁਣ ਵਰਕਿੰਗ 'ਚ ਰਹਿ ਗਿਆ, ਡਰਮ ਨਹੀਂ ਉੱਠ ਰਿਹਾ, ਹਾਂਜੀ, ਉਸ ਤੋਂ ਬਾਅਦ ਇਹ ਖਤਮ ਕਰ ਦੇਣਾ, ਥੱਲੇ ਦਾ ਢੱਕਣ ਖੋਲ ਦੇਣਾ, ਉਸ ਜੋ ਆਹ ਵਾਲੀ ਮਟੀਰੀਅਲ ਨਿਕਲੂਗਾ।
ਇਹ ਥੱਲੇ ਵਗ ਗਿਆ, ਥੱਲੇ ਵਗ ਗਿਆ। ਹਾਂ ਹਾਂ ਆਹ ਨਿਕਲੂ। ਅੱਛਾ ਅੱਛਾ, ਖਾਦ ਬਣ ਚੁੱਕੀ।
ਹਾਂ, ਇਹ ਵੇਸਟ ਨਹੀਂ ਹੈਗਾ, ਇਹ ਖਾਦ ਬਣ ਚੁੱਕੀ ਹੈ।
ਅੱਛਾ, ਖੇਤ ਪਾ ਦਿਓ।
ਇਹਨੂੰ ਤੁਸੀਂ ਸਿੱਧਾ ਡਾਇਰੈਕਟ ਖੇਤਾਂ 'ਚ, ਨਰਸਰੀ 'ਚ ਅਪਲਾਈ ਕਰ ਸਕਦੇ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਉਦੋਂ ਬਾਅਦ ਦੁਬਾਰੇ ਪਾ ਦਿਓ।
ਨਹੀਂ, ਇਹ ਨਹੀਂ, ਫਿਰ ਫਰੈਸ਼ ਮਟੀਰੀਅਲ।
ਫਿਰ ਨਵਾਂ। ਹਾਂ ਹਾਂ, ਇਹੀ ਕਹਿੰਦਾ, ਨਵਾਂ ਨਵਾਂ ਪਾ ਕੇ 5 ਦਿਨਾਂ।
ਹਾਂ ਹਾਂਜੀ, ਜਿਹੜਾ ਇਹਦੇ 'ਚੋਂ ਪਾਣੀ ਨਿਕਲੂਗਾ ਉਹ ਬਾਇਓ ਫਰਟੀਲਾਈਜ਼ਰ ਵਾਂਗੂ ਵਰਕ ਕਰੂਗਾ।
ਹਾਂ ਹਾਂ
ਤੁਸੀਂ ਖੇਤਾਂ ਡਾਇਰੈਕਟ ਯੂਜ਼ ਕਰ ਸਕਦੇ ਹੋ ਤੇ ਉਹਦਾ ਵੀ ਇੱਕ ਬੈਨੀਫਿਟ ਹੀ ਮਿਲੂਗਾ ਤੁਹਾਨੂੰ।
ਪਾਣੀ ਕੱਢਣ ਦਾ ਤਰੀਕਾ? ਅੱਛਾ, ਪਹਿਲਾਂ ਉਹ ਪਹਿਲਾਂ, ਨਹੀਂ ਨਹੀਂ, ਪਹਿਲਾਂ ਉਹ ਟੂਟੀ ਰਾਹੀਂ ਪਾਣੀ ਕੱਢ ਲਓ,
ਪਾਣੀ ਦਾ ਤਾਂ ਨਾਰਮਲ ਪਾਣੀ। ਹਾਂਜੀ ਹਾਂਜੀ ਹਾਂਜੀ, ਟੂਟੀ ਨਾਲ।
ਹਾਂਜੀ।
ਫਿਰ ਉਹ ਕੱਢ ਲਓ ਮੋਟਾ ਸਮਾਨ।
ਸੁੱਕ ਜੂਗਾ ਉਹ ਫਿਰ ਮਟੀਰੀਅਲ ਸੁੱਕ ਜੂਗਾ,
ਹਾਂਜੀ ਹਾਂਜੀ,
ਹੂੰ ਹੂੰ
ਪਾਣੀ ਨੁੱਚੜ ਜੂ ਸਾਰਾ।
ਪਾਣੀ ਨਿਚੜ ਜੋ ਆ।
ਮਤਲਬ 5-4 ਦਿਨਾਂ ਦਾ ਉਹ ਗੈਪ ਪਊ ਵੈਸੇ ਦੁਬਾਰੇ ਪਾਉਣ ਦਾ ਕੰਮ।
ਹਾਂਜੀ, ਉਹ ਬਸ 3-4 ਦਿਨ ਦਾ ਗੈਪ।
ਉਹਨੂੰ ਇਕੱਠਾ ਕਰਕੇ ਪਾਓ। ਜਿਹੜਾ ਪਾਉਣ ਦਾ ਪ੍ਰੋਸੀਜਰ ਆ, ਕੱਢਣ ਦਾ ਤਾਂ ਦੇਖ ਲਿਆ ਸੀ, ਜਿਹੜਾ ਪਾਉਣ ਦਾ ਪਰਾਲੀ ਕੋਟੀ ਚਾਹੀਦੀ ਆ?
ਪਾਉਂਦਾ ਹੈ। ਹਾਂ, ਮੰਨ ਲਓ ਪੌੜੀ ਲਾ ਕੇ ਅਸੀਂ ਮਾਲ ਵਿੱਚ ਸੁੱਟੀ ਜਾਣਾ।
ਨਹੀਂ ਨਹੀਂ, ਪਰਾਲੀ ਕੁਤਰੀ ਚਾਹੀਦੀ ਹੈ ਜਾਂ ਸਾਬਤੀ ਸੁੱਕੀ?
ਜੇ ਤੁਸੀਂ ਸਾਬਤੀ ਲੈ ਆਓ, ਸਾਬਤੀ ਪਾ ਲਓ, ਕੁਤਰ ਕੇ ਪਾਣੀ ਕੁਤਰ ਕੇ ਪਾ ਲਓ।
ਅੱਛਾ ਅੱਛਾ, ਕੁਤਰ ਕੇ ਪਾਉਣੀ।
ਉਤਰੀ ਹੋਈ ਥੋੜੀ ਜਿਹੀ ਛੇਤੀ ਐਡਜਸਟ ਹੋ ਜਾਂਦੀ ਆ।
ਕੁਤਰ ਕੇ ਇਹ ਆ ਕਿ ਹਾਂ
ਕੁਤਰੀ ਹੋਈ।
ਹਾਂਜੀ, ਮਤਲਬ ਮੋਟੀ ਮੋਟੀ ਕੱਟੀ ਹੋਵੇ, ਜਿਵੇਂ ਟੋਕਰ ਮਸ਼ੀਨ
ਅੱਛਾ, ਜਦੋਂ ਨਿਕਲਣੀ ਆ ਉਦੋਂ ਫਿਰ ਆਈਆਂ ਸਾਬਤੀ ਨਿਕਲਣੀ,
ਹਾਂ, ਇਹ ਅਸੀਂ ਮਤਲਬ ਕਿ ਕੁਤਰ ਕੇ ਨਹੀਂ ਪਾਈ ਹੈਗੀ, ਆਪਾਂ ਸਿੱਧਾ ਹੀ ਪਾਈ ਹੋਈ ਆ।
ਨਾ, ਜਿਵੇਂ ਪਾਏਗਾ ਉਹੋ ਜਿਹੀ ਨਿਕਲ ਆਉਣੀ ਹੈ।
ਉਹੋ ਜਿਹੀ ਨਿਕਲ ਆਉਣੀ ਆ।
ਉਹ ਜਿਹੇ
ਨਹੀਂ ਨਹੀਂ,
ਹਾਂਜੀ ਹਾਂਜੀ।
ਹਾਂ, ਇਹ ਆ ਇਹਦੇ ਰੇਸ਼ੇ ਥੋੜੇ ਜਿਹੇ ਨਾ, ਉਹ ਸੌਫਟ ਹੋ ਜਾਂਦੇ, ਟੁੱਟਦੇ ਛੇਤੀ ਆ।
ਮੈਂ ਕਿਹਾ ਗੱਲ ਅਰੇ ਸੌਫਟਵੇਅਰ ਟੁੱਟਦੇ ਨੇ। ਹਾਂ, ਆਹ ਦੇਖਾ ਹੋਈ ਪਈ ਆ, ਚੈੱਕ ਕਰ ਲਓ ਤਾਂ।
ਉਹ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਅੱਛਾ, ਗੋਹਾ ਰਲਾ ਕੇ ਪਾਉਣਾ ਸਾਰਾ ਕੁਝ ਜਾਂ?
ਨਾ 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 ਜੀ, 4 ਕੁਇੰਟਲ ਪਰਾਲੀ ਪਾਤੀ, ਕੁਇੰਟਲ ਗੋਹਾ ਪਾਤਾ, 4 ਕੁਇੰਟਲ ਪਰਾਲੀ ਪਾਤੀ, ਕੁਇੰਟਲ ਤਿਹਾਂ ਜੀ ਬਣਾ ਕੇ ਪਾ ਦੋ ਬਸ।
ਅੱਛਾ ਅੱਛਾ, ਤੈਹਾਂ ਬਣਾ, ਤੈਹਾਂ ਬਣਾ, ਤੈਹਾਂ।
ਉਹ 'ਚ ਇਦਾਂ ਨਹੀਂ ਹੈਗਾ ਤੁਸੀਂ ਸਾਰਾ ਮਤਲਬ ਇਦਾਂ ਕਰਕੇ ਕਰਨਾ ਹੀ ਹੈ।
ਸਮਝ ਗਏ, ਸਮਝ ਗਏ ਵੀ ਜਿਵੇਂ ਗੁੰਨ ਕੇ ਪਾਉਣਾ ਆਟੇ 'ਚ।
ਹਾਂ ਜੀ, ਬਸ ਇਹਨੇ ਆਪੇ ਮਿਕਸ ਮੁਕਸ ਹੋ ਜਾਣਾ ਜੀ, ਸਭ ਕੁਝ ਹੋ ਜਾਣਾ।
ਠੀਕ ਠੀਕ। ਇਹ ਕਦੋਂ ਦਾ ਚੱਲਦਾ ਤੁਹਾਡਾ ਪ੍ਰੋਜੈਕਟ?
ਇਹ 8ਵਾਂ ਸਾਲ ਹੋ ਗਿਆ ਆਹ ਪਲਾਂਟ ਲੱਗੇ ਨੂੰ।
ਅੱਛਾ, ਇਹਦੀ ਉਹ ਕਿਉਂ ਨਹੀਂ ਕਰ ਰਹੀ ਪ੍ਰਚਾਰ ਯੂਨੀਵਰਸਿਟੀ ਕਿਉਂ ਨਹੀਂ?
ਹਾਂਜੀ, ਇਹਨੂੰ 8 ਸਾਲ ਹੋ ਗਏ। ਬਸ ਪ੍ਰਚਾਰ ਅਸੀਂ ਪੂਰਾ ਕਰ ਰਹੇ ਹਾਂ, ਪਲਾਂਟ ਲੱਗ ਵੀ ਰਹੇ ਨੇ, 23 ਪਲਾਂਟ ਲਾਤੇ ਅਸੀਂ।
ਕਿੰਨੇ ਪੈਸਿਆਂ ਦਾ ਪਲਾਂਟ ਹੈ?
ਇਹ 3.5 ਲੱਖ ਕੋਸਟ ਹੈ ਜੀ ਇਹਦੀ।
ਅੱਛਾ, 3.5 ਲੱਖ ਕੋਸਟ ਹੈ ਜੀ।
ਹਾਂਜੀ
ਤੇ ਇਹ ਤਾਂ ਦੋ ਤਿੰਨ ਘਰਾਂ ਨੂੰ ਦੇ ਸਕਦਾ।
ਹਾਂ ਹਾਂ, ਜੇ ਐਡਜਸਟਮੈਂਟ ਹੈ ਹੀ ਕਰ ਦਿੰਦੇ ਆਪਸ 'ਚ। ਹਾਂ, ਐਡਜਸਟਮੈਂਟ 'ਤੇ ਡਿਪੈਂਡ ਕਰਦਾ।
ਐਡਜਸਟਮੈਂਟ, ਹਾਂ ਹਾਂ, ਉਹ ਤਾਂ ਜਿੰਨੀ ਬਣਾਊਗਾ ਉਨੇ ਉਹ ਆ।
ਹਾਂਜੀ ਹਾਂਜੀ, ਹੁਣ ਦੇਖੋ ਆ ਗੈਸ ਬਬਲਸ ਨਿਕਲ ਰਹੇ ਨੇ, ਪੂਰਾ ਐਨ ਫੁੱਲ ਭਰ ਗਿਆ।
ਹੂੰ
ਸਵੇਰੇ ਮੰਨ ਲਓ ਤੁਸੀਂ ਕਹਿ ਲਓ ਟਾਈਮ ਕਿੰਨਾ ਹੋ ਗਿਆ।
ਅੱਛਾ, ਲਾਉਣ ਦੀ 3.5 ਲੱਖ ਕਾਸਟ ਪੂਰੀ ਤੁਹਾਡੀ?
ਹਾਂਜੀ ਹਾਂਜੀ,
ਤੁਹਾਡੇ ਬੰਦੇ ਲਾਉਣਗੇ ਜਾਂ ਕੋਈ ਏਜੰਸੀ ਲਾਉਂਦੀ ਹੈ ਨਾ?
ਸਾਡੇ ਨਾਲ ਜਿਹੜੇ ਵੈਂਡਰ ਅਟੈਚ ਨਾ ਯੂਨੀਵਰਸਿਟੀ ਨਾਲ, ਉਹ ਇਹਦੇ 'ਚ ਕੀ ਕਾਸਟ ਆ, ਜਿੱਦਾਂ ਨਾ ਆਹ ਡਾਈਜੈਸਟਰ ਹੋ ਗਿਆ, ਆਹ ਹੋ ਗਿਆ ਆਪਣਾ ਗੈਸ ਹੋਲਡਰ, ਖੂਹੀ ਦੀ ਕਾਸਟ ਹੋ ਗਈ, ਲੇਬਰ ਦੀ ਕਾਸਟ ਹੋ ਗਈ, ਮਿਸਤਰੀ ਕਾਸਟ ਹੋ ਗਈ, ਉਹਦਾ ਫਰਸ਼ ਦੀ ਕਾਸਟ ਹੋ ਗਈ, ਠੀਕ ਆ, ਚੁੱਲ੍ਹੇ ਵਗੈਰਾ ਪਾਈਪਾਂ ਹੋ ਗਈਆਂ, ਟਰਾਲੇ ਦੀ ਕਾਸਟ ਹੋ ਗਈ, ਕਰੇਨਾਂ ਦੀ ਤੇ ਜੀਸੀਬੀ ਦੀ ਕਾਸਟ, ਇਹ ਸਾਰਾ ਮਿਲਾ ਕੇ ਵਿਦ GST ਤੁਹਾਨੂੰ ਰੇਟ ਦੱਸਿਆ ਹੈ।
ਵੈਂਡਰ ਨੇ। ਹੂੰ ਹੂੰ ਵਿਦ GST, ਠੀਕ ਹੈ।
3.5 ਲੱਖ GST।
ਉਹਦਾ ਮਤਲਬ ਤੁਸੀਂ ਆਪ ਵੀ ਕਰ ਸਕਦੇ ਹੋ ਇੱਕ ਵਾਰ, ਮਤਲਬ ਜਿਹੜਾ ਥੋੜਾ ਬਹੁਤਾ ਫਰਸ਼ ਆਪ ਲਵਾ ਲਓ, ਇਹ ਆਹ ਸਮਾਨ ਤੁਹਾਡਾ ਲੈ ਕੇ ਸਾਰਾ।
ਹਾਂਜੀ, ਇਹ ਸਾਰਾ ਤੁਸੀਂ ਆਪ ਕਰਵਾਓ, ਸਭ ਤੋਂ ਵਧੀਆ।
ਠੀਕ ਹੈ, ਮਤਲਬ ਇਹ ਮੰਨੋ ਵੀ 3 ਕੁ ਲੱਖ ਰੁਪਏ ਖਰਚਾ ਲਾ ਲਓ।
ਹਾਂ, ਉਹਦਾ ਕਰ ਸਕਦੇ ਹੋ ਤੁਸੀਂ। ਹਾਂ, ਵਿੱਚ ਜੇ ਤੁਹਾਡੇ ਕੋਲ ਆਪਣੀ ਫਰਮ ਹੈਗੀ ਹੈ ਕੋਈ, ਤੁਹਾਨੂੰ ਰਿਫੰਡ ਵੀ ਆ ਸਕਦਾ GST।
ਅੱਛਾ, GST, ਅੱਛਾ, GST refund.
ਹਾਂਜੀ, ਕਿਉਂਕਿ Bill ਉਹਨੇ ਬੰਦੇ ਨੇ ਤੁਹਾਨੂੰ ਪੂਰਾ ਹੀ ਕੱਟ ਕੇ ਦੇਣਾ ਪੈਣਾ।
ਕੋਈ ਇਹ ਸਬਸਿਡੀ ਵੀ ਹੈ ਕੋਈ ਇਹਦੇ ਉੱਤੇ ਜਾਂ
ਸਬਸਿਡੀ ਇਹਦੇ ਤੇ ਨਾਮ ਇਹਦਾ ਅਪਰੂਵਡ ਹੋਈ ਪਈ ਹੈ, ਪਰ ਰੇਟ ਕੀ ਹੈ ਕੋਈ ਹਾਲੇ ਤਾਂ ਕੁਛ ਨਹੀਂ ਆਇਆ ਇੱਦਾਂ। ਉੱਦਾਂ ਸਬਸਿਡੀ ਲਿਸਟ 'ਚ ਮਤਲਬ ਕੰਸੀਡਰ ਕੀਤਾ ਹੋਇਆ ਇਹਨੂੰ, ਕੰਸੀਡਰ ਕੀਤਾ ਹੋਇਆ, ਹੋ ਸਕਦਾ ਕਹਿੰਦੇ ਤਾਂ ਹੈਗੇ।
ਕੰਸੀਡਰ ਕੀਤਾ ਹੋਇਆ, ਅੱਗੇ ਵਾਸਤੇ ਆਉਣ ਦੀ ਸੰਭਾਵਨਾ, ਕਿਉਂਕਿ ਪਰਾਲੀ ਵਾਲਾ ਤਾਂ ਸਰਕਾਰ ਕਹਿ ਰਹੀ ਹੈ ਵੀ ਨਿਬੇੜੋ ਕੰਮ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਹੈ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਅੱਗੇ ਜਰੂਰ ਸ਼ੇਅਰ ਕਰਿਓ। ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਕਿਵੇਂ ਲੱਗਿਆ ਇਹ ਪਰਾਲੀ ਤੋਂ ਨਵਾਂ ਪ੍ਰੋਜੈਕਟ ਤਿਆਰ ਹੋਇਆ ਹੈਗਾ, ਤੁਹਾਡੇ ਨਾਲ ਸਾਂਝਾ ਕਰਿਆ, ਕਰਿਓ ਵੀਡੀਓ ਸ਼ੇਅਰ। ਧੰਨਵਾਦ ਜੀ ਸਾਰੇ।